ਪੰਜਾਬ ਸਰਕਾਰ ਨੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਫਿਰ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਸੀ। ਉਹ ਮਾਮਲਾ ਜੁੜਿਆ ਸੀ ਰਾਸ਼ਨ ਕਾਰਡ ਕੱਟੇ ਜਾਣ ਦਾ। ਰਾਸ਼ਨ ਕਾਰਡ ਬਲਕ ਦੇ ਵਿੱਚ ਕੱਟ ਦਿੱਤੇ ਗਏ ਸਨ, ਜਿਸ ਦੇ ਕਰਕੇ ਜਿਹੜੇ ਲੋੜਵੰਦ ਲੋਕ ਸਨ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਵਿਰੋਧ ਵੀ ਕੀਤਾ ਗਿਆ। ਇੱਥੋਂ ਤੱਕ ਕਿ ਨਮੋਸ਼ੀ ਭਰੀ ਹਾਰ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਹੋਈ, ਤੇਰਾਂ ਜ਼ੀਰੋ ਦਾ ਨਾਅਰਾ ਦੇ ਕੇ ਜਿਹੜੀ ਤਿੰਨ ਸੀਟਾਂ ਤੱਕ ਸਿਮਟ ਗਈ ਸੀ aam aadmi party, ਉਸ ਦੇ ਵਿਧਾਇਕਾਂ ਨੇ ਵੀ ਇਹ ਗੱਲ ਆਖੀ ਆਪਣੀ ਸਮੀਖਿਆ ਦੇ ਵਿੱਚ ਕਿ ਜਿਹੜੇ ਰਾਸ਼ਨ ਕਾਰਡ ਅਸੀਂ ਕੱਟੇ ਸਨ ਉਸ ਦਾ ਵੀ ਸਾਨੂੰ ਖਮਿਆਜਾ ਭੁਗਤਣਾ ਪਿਆ। ਹਾਲਾਂਕਿ ਸਰਕਾਰ ਨੇ ਉਹ ਰਾਸ਼ਨ ਕਾਰਡ ਬਹਾਲ ਵੀ ਕਰ ਦਿੱਤੇ ਸਨ। ਪੌਣੇ ਤਿੰਨ ਲੱਖ ਸਮਾਰਟ ਕਾਰਡ ਰਾਸ਼ਨ ਕੱਟ ਕੇ ਫਿਰ ਬਹਾਲ ਕੀਤੇ ਗਏ। ਤਾਂ ਉਸ ਤੋਂ ਬਹਾਲ ਕਰਨ ਨੂੰ ਮਾਮਲੇ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਾਈ ਗਈ ਹੈ। ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਤੋਂ ਜਵਾਬ ਮੰਗ ਲਿਆ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਪਵੇਗਾ ਕਿ ਜਿਹੜੇ ਰਾਸ਼ਨ ਕਾਰਡ ਪਹਿਲਾਂ ਕੱਟੇ ਗਏ, ਇਹ ਕਹਿ ਕੇ ਕਿ ਸਾਰੇ ਫਰਜ਼ੀ ਨੇ, ਨੁਕਸਾਨ ਪੁੱਜ ਰਿਹਾ ਸੂਬੇ ਨੂੰ, ਤਾਂ ਫਿਰ ਬਿਨਾਂ ਕਿਸੇ ਤਰ੍ਹਾਂ ਦੀ ਜਾਣਕਾਰੀ ਦਿੱਤਿਆਂ, ਵੇਰਵੇ ਸਾਂਝੇ ਕੀਤਿਆਂ ਕਿ ਕਿਉਂ ਬਹਾਲ ਕੀਤੇ ਜਾ ਰਹੇ ਨੇ, ਕਾਰਨ ਦੱਸਿਆ ਪੰਜਾਬ ਸਰਕਾਰ ਨੇ ਯੂ ਟਰਨ ਤਾਂ ਲੈ ਲਿਆ ਪਰ ਉਸ ਦਾ ਕਾਰਨ ਨਹੀਂ ਦੱਸਿਆ। ਇਸ ਮਾਮਲੇ ਵਿੱਚ ਜਨਹਿਤ ਪਟੀਸ਼ਨ ਪਈ ਹੈ। ਪੰਜਾਬ ਸਰਕਾਰ ਤੋਂ ਹੁਣ ਹਾਈ ਕੋਰਟ ਨੇ ਜਵਾਬ ਮੰਗ ਲਿਆ ਤੇ ਜਵਾਬ ਪੰਜਾਬ ਸਰਕਾਰ ਨੂੰ ਦੇਣਾ ਪਵੇਗਾ ਕਿ ਉਹ ਜਿਹੜੇ ਸਮਾਰਟ ਕਾਰਡ ਸਨ ਲੱਖਾਂ ਦੀ ਗਿਣਤੀ 'ਚ ਕੱਟੇ ਗਏ ਤੇ ਫਿਰ ਬਹਾਲ ਕੀਤੇ ਗਏ, ਉਹ ਬਹਾਲ ਕਰਨ ਦਾ ਕਾਰਨ ਕੀ ਸੀ, ਇਸ ਦਾ ਜਵਾਬ ਦਿੱਤਾ ਜਾਵੇ। ਪੰਜਾਬ ਸਰਕਾਰ ਦੇ ਵਿੱਚ ਅਜਿਹੇ ਫੈਸਲੇ ਲੈਣ ਜਿਹੜੇ ਕਾਹਲੀ ਦੇ ਨਾਲ ਲਏ ਗਏ ਨੇ, ਕਾਫੀ ਵਾਰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਅਜਿਹੇ ਮਾਮਲੇ ਦੇ ਵਿੱਚ ਵੀ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਹਫ਼ਤੇ ਦੇ ਵਿੱਚ ਵਿੱਚ ਜਵਾਬ ਮੰਗਿਆ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਵੱਲੋਂ ਸਾਲ ਵੀਹ ਸੌ ਬਾਈ ਦੇ ਵਿੱਚ ਰੱਦ ਕੀਤੇ ਗਏ ਲੱਖਾਂ ਰਾਸ਼ਨ ਕਾਰਡ ਜਿਹੜੇ ਫਰਜ਼ੀ ਕਰਾਰ ਦੇ ਕੇ ਕੱਟ ਕੱਟ ਦਿੱਤੇ ਗਏ ਸਨ, ਉਹਨਾਂ ਨੂੰ ਮੁੜ ਬਹਾਲ ਕਰ ਦਿੱਤਾ ਗਿਆ। ਇਸ ਖਿਲਾਫ ਹੀ ਇਸ ਫੈਸਲੇ ਦੇ ਖਿਲਾਫ ਜਨਹਿਤ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਇੱਕ ਹਫ਼ਤੇ ਅੰਦਰ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਗਏ ਨੇ। ਪਟੀਸ਼ਨਰ ਅਨਿਲ ਕੁਮਾਰ ਤਾਇਲ ਨੇ ਹਾਈ ਕੋਰਟ ਵੱਲੋਂ ਜਨਹਿਤ ਪਟੀਸ਼ਨ ਵਿੱਚ ਕਿਹਾ ਹੈ ਕਿ ਪੰਜਾਬ ਵਿੱਚ aam aadmi party ਦੀ ਸਰਕਾਰ ਬਣਨ ਤੋਂ ਬਾਅਦ ਭ੍ਰਿਸ਼ਟਾਚਾਰ ਖਿਲਾਫ ਮੁਹਿੰਮ ਦਾ ਹਵਾਲਾ ਦਿੰਦਿਆਂ ਹੋਇਆਂ ਜਿਹੜੇ ਨੇ ਲੱਖਾਂ ਕਾਰਡ ਜਿਹੜੇ ਰਾਸ਼ਨ ਕਾਰਡ ਕੱਟ ਦਿੱਤੇ ਗਏ। ਸਰਕਾਰ ਦਾ ਤਰਕ ਸੀ ਕਿ ਇਹ ਸਾਰੇ ਰਾਸ਼ਨ ਕਾਰਡ ਫਰਜ਼ੀ ਸਨ। ਹੁਣ ਸਰਕਾਰ ਨੇ ਇਹਨਾਂ ਸਾਰਿਆਂ ਨੂੰ ਬਹਾਲ ਕਰਨ ਦਾ ਫੈਸਲਾ ਕੀਤਾ ਹੈ। ਹਾਈ ਕੋਰਟ ਨੂੰ ਦੱਸਿਆ ਗਿਆ ਕਿ ਇਹਨਾਂ ਸਾਰਿਆਂ ਨੂੰ ਬਹਾਲ ਕਰਨ ਤੋਂ ਪਹਿਲਾਂ ਨਾ ਤਾਂ ਕੋਈ ਜਾਂਚ ਕੀਤੀ ਗਈ, ਨਾ ਹੀ ਕੋਈ ਤਸਦੀਕ ਹੋਈ। ਪੰਜਾਬ ਸਰਕਾਰ ਦਾ ਇਹ ਫੈਸਲਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲਿਆ ਗਿਆ ਤਾਂ ਜੋ ਇਸ ਦਾ ਲਾਭ ਉਠਾਇਆ ਜਾ ਸਕੇ। ਪਟੀਸ਼ਨਰ ਧਿਰ ਵੱਲੋਂ ਹਾਈ ਕੋਰਟ ਨੂੰ ਅਪੀਲ ਕੀਤੀ ਗਈ ਸੀ ਕਿ ਪੰਜਾਬ ਸਰਕਾਰ ਦੇ ਇਸ ਫੈਸਲੇ ਤੇ ਰੋਕ ਲਗਾਈ ਜਾਵੇ, ਇਸ ਪੂਰੇ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਜਾਣ। ਹਾਈ ਕੋਰਟ ਨੇ ਪਟੀਸ਼ਨਰ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਪਟੀਸ਼ਨਰ ਪਟੀਸ਼ਨ ਤੇ ਪੰਜਾਬ ਸਰਕਾਰ ਅਤੇ ਹੋਰ ਜਿਹੜੇ ਨੁਮਾਇੰਦੇ ਨੇ, ਜਿਹੜੇ ਸੰਬੰਧਿਤ ਧਿਰਾਂ ਨੇ, ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਨੇ। ਇੱਥੇ ਵਿਸਥਾਰ ਦੇ ਨਾਲ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਦਰਅਸਲ ਮਾਮਲਾ ਕੀ ਸੀ। ਜਨਵਰੀ ਮਹੀਨੇ ਦੇ ਵਿੱਚ ਇਹ ਬਹਾਲ ਕੀਤੇ ਜਾਂਦੇ ਨੇ ਰਾਸ਼ਨ ਕਾਰਡ। ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਬਹਾਲ ਕੀਤੇ ਜਾਣ ਦੇ ਜਿਹੜੇ ਰਾਸ਼ਨ ਕਾਰਡ ਨੇ ਸਾਲਾਨਾ ਕਰੀਬ ਦੋ ਸੌ ਕਰੋੜ ਰੁਪਏ ਦਾ ਵਾਧੂ ਬੋਝ ਪੈਣਾ ਸੀ। ਇਸ ਕਰਕੇ ਵੀ ਜਿਹੜਾ ਬਹਾਲ ਜਦੋਂ ਕੀਤੇ ਗਏ ਉਦੋਂ ਵੀ ਵੱਖ-ਵੱਖ ਸੁਰਖੀਆਂ ਬਣੀਆਂ। ਪੰਜਾਬ ਕੈਬਨਿਟ ਨੇ ਲੰਘੇ ਸਮੇਂ ਦੇ ਵਿੱਚ ਜਦੋਂ ਵੀਹ ਸੌ ਚੌਵੀ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਦੋ ਦਸ਼ਮਲਵ ਪੰਝੱਤਰ ਲੱਖ ਸਮਾਰਟ ਕਾਰਡ ਰਾਸ਼ਨ ਕਾਰਡ ਨੇ ਜਿਹੜੇ ਉਹ ਬਹਾਲ ਕੀਤੇ। ਇਸ ਬਹਾਲੀ ਨਾਲ ਦਸ ਦਸ਼ਮਲਵ ਸਤੱਤਰ ਲੱਖ ਲਾਭਪਾਤਰੀਆਂ ਨੂੰ ਲਾਭ ਪਹੁੰਚਣਾ ਸੀ। ਖੁਰਾਕ ਤੇ ਸਪਲਾਈ ਵਿਭਾਗ ਨੇ ਵੀਹ ਸੌ ਬਾਈ ਤੇਈ ਦੌਰਾਨ ਇਹਨਾਂ ਰਾਸ਼ਨ ਕਾਰਡਾਂ ਨੂੰ ਅਯੋਗ ਐਲਾਨ ਦਿੱਤਾ ਸੀ। ਮੁੱਖ ਮੰਤਰੀ bhagwant mann ਨੇ ਐਲਾਨ ਕੀਤਾ ਸੀ ਕਿ ਬਹਾਲ ਹੋਏ ਰਾਸ਼ਨ ਕਾਰਡਾਂ ਤੇ ਫੌਰੀ ਕਣਕ ਜਾਂ ਆਟੇ ਦੀ ਸਪਲਾਈ ਦਿੱਤੀ ਜਾਵੇਗੀ। ਇਹ ਵੀ ਜਾਣਕਾਰੀ ਉਦੋਂ ਦਿੱਤੀ ਗਈ ਕਿ ਪੰਜਾਬ ਸਰਕਾਰ ਲਈ ਹੁਣ ਮੁਸ਼ਕਲ ਇਹ ਵੀ ਹੋਵੇਗੀ ਕਿ ਬਹਾਲ ਹੋਏ ਰਾਸ਼ਨ ਕਾਰਡਾਂ ਵਾਸਤੇ ਸੀਜ਼ਨ ਦੌਰਾਨ ਕਣਕ ਦੀ ਖਰੀਦ ਨਹੀਂ ਕੀਤੀ ਗਈ, ਨਾ ਹੀ ਗੋਦਾਮਾਂ ਵਿੱਚ ਕਣਕ ਹੈ। ਕੇਂਦਰ ਸਰਕਾਰ ਨੇ ਕੌਮੀ ਖੁਰਾਕ ਸੁਰੱਖਿਆ ਮਿਸ਼ਨ ਤਹਿਤ ਇਹਨਾਂ ਦੇ ਕੱਟੇ ਹੋਏ ਦੋ ਦਸ਼ਮਲਵ ਪੰਝੱਤਰ ਲੱਖ ਰਾਸ਼ਨ ਕਾਰਡਾਂ ਵਾਸਤੇ ਕਣਕ ਦੀ ਐਲੋਕੇਸ਼ਨ ਵੀ ਨਹੀਂ ਸੀ ਕੀਤੀ, ਜਿਸ ਦੇ ਕਰਕੇ ਹੁਣ ਤੱਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਜਨਵਰੀ ਤੋਂ ਵੀਹ ਸੌ ਚੌਵੀ ਤੋਂ ਜੋ ਮਾਸਿਕ ਆਟਾ ਦਿੱਤਾ ਜਾਣਾ ਜਾਂ ਕਣਕ ਦਿੱਤੀ ਜਾਣੀ, ਉਸ ਵਿੱਚ ਬਹਾਲ ਕੀਤੇ ਰਾਸ਼ਨ ਕਾਰਡ ਵੀ ਸ਼ਾਮਲ ਕਰ ਦਿੱਤੇ ਗਏ। ਬਾਅਦ ਵਿੱਚ ਇਹ ਵੀ ਪਤਾ ਲੱਗਦਾ ਕਿ ਪੰਜਾਬ ਸਰਕਾਰ ਜਨਵਰੀ ਤੋਂ ਮਾਰਚ ਤੱਕ ਬਹਾਲ ਕੀਤੇ ਰਾਸ਼ਨ ਕਾਰਡਾਂ ਤੇ ਆਟੇ ਦੀ ਸਪਲਾਈ ਜ਼ਰੂਰ ਦੇਵੇਗੀ ਔਰ ਇਹ ਜ਼ਿੰਮੇਵਾਰੀ ਮਾਰਕਫੈਡ ਨੂੰ ਸੌਂਪ ਦਿੱਤੀ ਗਈ ਸੀ। ਉਸ ਵੇਲੇ ਅਪ੍ਰੈਲ ਵਿੱਚ ਨਵੀਂ ਕਣਕ ਦੀ ਖਰੀਦ ਹੋਵੇਗੀ, ਜਿਸ ਤਹਿਤ ਬਹਾਲ ਕੀਤੇ ਰਾਸ਼ਨ ਕਾਰਡਾਂ ਲਈ ਵੀ ਕਣਕ ਖਰੀਦੀ ਜਾਵੇਗੀ। ਜੇ ਸਰਕਾਰ ਬਹਾਲ ਕੀਤੇ ਦਸ ਦਸ਼ਮਲਵ ਸਤੱਤਰ ਲੱਖ ਲਾਭਪਾਤਰੀਆਂ ਨੂੰ ਆਟੇ ਦੀ ਸਪਲਾਈ ਦਿੰਦੀ ਹੈ, ਪ੍ਰਤੀ ਮਹੀਨਾ ਪੰਦਰਾਂ ਤੋਂ ਵੀਹ ਕਰੋੜ ਰੁਪਏ ਦਾ ਖਰਚ ਉਸ ਦੇ ਉੱਤੇ ਆਉਣਾ ਸੀ। ਹਾਲਾਂਕਿ ਬਾਅਦ ਵਿੱਚ ਉਹ ਸਕੀਮ ਵੀ ਜਿਹੜਾ ਆਟੇ ਵਾਲੀ ਤੋਂ ਵੀ ਯੂ ਟਰਨ ਲੈ ਲਿਆ ਗਿਆ ਸੀ, ਜਿਹੜਾ ਕਿ ਸਾਲਾਨਾ ਦੋ ਸੌ ਕਰੋੜ ਰੁਪਏ ਦਾ ਭਾਰ ਪੈਣਾ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਇਸ ਸਕੀਮ ਤਹਿਤ ਸੂਬੇ ਭਰ ਦੇ ਵਿੱਚ ਇੱਕ ਦਸ਼ਮਲਵ ਇਕਤਾਲੀ ਕਰੋੜ ਲਾਭਪਾਤਰੀ ਕਵਰ ਹੁੰਦੇ ਨੇ, ਜਦੋਂ ਕਿ ਬਹਾਲ ਕੀਤੇ ਗਏ ਰਾਸ਼ਨ ਕਾਰਡਾਂ ਮਗਰੋਂ ਲਾਭਪਾਤਰੀਆਂ ਦੀ ਅੰਕੜਾ ਜਿਹੜਾ ਉਹ ਇੱਕ ਦਸ਼ਮਲਵ ਸਤਵੰਜਾ ਕਰੋੜ ਰੁਪਏ ਬਣ ਗਿਆ। ਕਰੀਬ ਸੋਲਾਂ ਲੱਖ ਲਾਭਪਾਤਰੀਆਂ ਦਾ ਭਾਰ ਸੂਬਾ ਸਰਕਾਰ ਨੂੰ ਹੁਣ ਚੁੱਕਣਾ ਪੈਣਾ ਹੈ। ਕਾਂਗਰਸ ਸਰਕਾਰ ਨੇ ਸਾਲ ਵੀਹ ਸੌ ਸਤਾਰਾਂ ਅਠਾਰਾਂ ਵਿੱਚ atta dal scheme ਦੇ ਸਾਰੇ ਰਾਸ਼ਨ ਕਾਰਡਾਂ ਨੂੰ ਨਵੇਂ ਸਿਰਿਓਂ ਬਣਾਇਆ ਸੀ ਤੇ ਇਸ ਨੂੰ smart ration card ਦਾ ਨਾਮ ਵੀ ਦਿੱਤਾ ਗਿਆ ਸੀ। ਪਰ ਇਸ ਮਾਮਲੇ ਦੇ ਵਿੱਚ ਜਦੋਂ aam aadmi party ਨੇ, ਸੱਤਾ ਧਿਰ ਨੇ ਰਾਸ਼ਨ ਕਾਰਡ ਜਦੋਂ ਰੱਦ ਕੀਤੇ, ਫਿਰ ਬਹਾਲ ਕਰਨੇ ਪਏ, ਇਸ ਨੂੰ ਲੈ ਕੇ ਜਨਹਿਤ ਪਟੀਸ਼ਨ ਪਈ ਹੈ, ਜਿਸ ਜਿਹੜੀ ਕਿ ਪਟੀਸ਼ਨਰ ਅਲਿੰਦ ਕੁਮਾਰ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਨਾ ਹੀ ਕੋਈ ਜਾਂਚ ਕੀਤੀ ਗਈ, ਪੜਤਾਲ ਕੀਤੀ ਗਈ, ਬਿਨਾਂ ਕਿਸੇ ਜਾਂਚ ਕੀਤੇ ਹੀ ਫਰਜ਼ੀ ਕਹਿ ਕੇ ਰਾਸ਼ਨ ਕਾਰਡ ਕੱਟੇ ਜਾਂਦੇ ਨੇ, ਫਿਰ ਬਹਾਲ ਕੀਤੇ ਜਾਂਦੇ ਨੇ। ਇਸੇ ਦੇ ਖਿਲਾਫ ਹੀ ਪਟੀਸ਼ਨ ਪਈ ਹੈ। ਹੁਣ ਪੰਜਾਬ ਸਰਕਾਰ ਹਫ਼ਤੇ ਦੇ ਅੰਦਰ ਅੰਦਰ ਜਵਾਬ ਮੰਗਿਆ ਗਿਆ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕੀ ਜਵਾਬ ਦਾਖਲ ਕਰਦੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।